ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਜੋ ਕਲੱਬ, ਫਤਿਹ ਕਲੱਬ ਹਿੰਮਤਪੁਰਾ, ਹਰੇਕ ਮਹੀਨੇ ਦੀ ਮਹੀਨੇ ਆਪਾਂ ਰਾਸ਼ਨ ਦਿੰਦੇ ਹਾਂ ਚਾਰ ਤੋਂ ਪੰਜ ਪਰਿਵਾਰਾਂ ਨੂੰ। ਇਹ ਕਲੱਬ ਸਾਡੇ ਬਾਬਾ ਜੀ ਜੀਤ ਸਿੰਘ ਦੇ ਬਦੌਲਤ, ਇਹਨਾਂ ਦੇ ਆਸ਼ੀਰਵਾਦ ਨਾਲ ਚੱਲਦੀ ਹੈ। ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ। ਔਰ ਜਿਹੜਾ ਅੱਜ ਪਰਿਵਾਰਾਂ ਦਾ ਰਾਸ਼ਨ ਹੈਗਾ, ਫਰਵਰੀ ਦੇ ਵਿੱਚ ਬਾਬਾ ਜੀ ਨੇ ਸੇਵਾ ਲਈ ਸੀਗੀ, ਇਹਨਾਂ ਨੇ ਦਿੱਤਾ ਸੀ ਰਾਸ਼ਨ ਸਾਰਾ। ਔਰ ਮਾਰਚ ਦੇ ਵਿੱਚ ਕਮੇਟੀ ਵੱਲੋਂ ਸੀਗਾ ਜੀ। ਜਿਹੜਾ ਅੱਜ ਰਾਸ਼ਨ ਹੈਗਾ, ਇਹ ਸਾਡੇ ਰਿਟਾਇਰ ਅਫਸਰ ਮਨਜੀਤ ਸਿੰਘ ਲੋਹੇਕੇ ਵੀ ਵੱਜਦੇ ਨੇ, ਉਹਨਾਂ ਵੱਲੋਂ ਹੀ ਸੇਵਾ। ਤੇ ਇਹ ਜਿਹੜਾ ਰਾਸ਼ਨ ਆਪਾਂ ਹਰੇਕ ਮਹੀਨੇ ਦੀ 5 ਤਰੀਕ ਨੂੰ ਦਿੰਦੇ ਆ, ਇਹ ਥੋੜ੍ਹਾ ਲੇਟ ਆ। ਤੇ ਪਰਿਵਾਰ ਅਲੱਗ ਪਰਿਵਾਰ ਵੰਡ ਕੇ ਜਾਣੀ ਹਰੇਕ ਨੂੰ, ਵੱਖਰੇ ਵੱਖਰੇ ਪਰਿਵਾਰਾਂ ਨੂੰ ਦਿੰਦੇ ਆ, ਇੱਕ ਪਰਿਵਾਰ ਨੂੰ ਨਹੀਂ। ਇਹ ਸੇਵਾ ਹਰੇਕ ਮਹੀਨੇ ਕਰਦੇ ਆ ਜੀ ਆਪਾਂ। ਅੱਜ ਜਿਹੜਾ ਰਾਸ਼ਨ ਆ ਇਹ ਮਨਜੀਤ ਸਿੰਘ ਲੋਹੇਕਾ ਰਿਟਾਇਰ ਅਫਸਰ, ਉਹਨਾਂ ਵੱਲੋਂ ਆ। ਤੇ ਮੈਂ ਹੁਣ ਬੇਨਤੀ ਕਰਦਾ ਬਾਬਾ ਜੀ ਨੂੰ ਵੀ ਇਹ ਵੀ ਆਪਣੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸੁਣ ਹੀ ਲਿਆ। ਇਹ ਜਿਹੜਾ ਆਪਾਂ ਕਹਿੰਦੇ ਆ ਵੀ ਜਿਹੜਾ ਗਰੀਬ ਦਾ ਮੂੰਹ ਹੈ, ਗੁਰੂ ਦੀ ਗੋਲਕ ਹੈ, ਇਹਦੇ ਵਿੱਚ ਇਸ ਬਚਨ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਫਤਿਹ ਕਲੱਬ ਬਣਾਇਆ ਇਹਨਾਂ ਸਾਰਿਆਂ ਨੇ, ਆਪ ਜੀ ਦੇਖਦੇ ਹੀ ਹੋ, ਦਰਸ਼ਨ ਕਰਦੇ ਹੋ, ਆਪਦੀ ਜਿਹੜੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਦੇ ਆ। ਦਸਵੰਧ ਕੱਢ ਕੇ ਫਿਰ ਜਿਹੜੇ ਇਹ ਪਰਿਵਾਰ ਨੇ, ਪੰਜ ਪਰਿਵਾਰ ਪਿੰਡ ਚੋਂ ਚੁਣਦੇ ਆ, ਉਹ ਪਿੰਡਾਂ ਨੂੰ ਇੱਕ ਮਹੀਨੇ ਦਾ ਰਾਸ਼ਨ ਉਹ ਹਰ ਇੱਕ ਮਹੀਨੇ ਦੇ ਰਹੇ ਨੇ। ਬਹੁਤ ਚੰਗੀ ਗੱਲ ਹੈ, ਬਹੁਤ ਵੱਡਾ ਉੱਦਮ ਉਪਰਾਲਾ ਕਰਦੇ ਨੇ, ਟਾਈਮ ਕੱਢ ਕੇ। ਦੇਖੋ, ਵੱਡੀ ਗੱਲ ਆ ਵੀ ਅਲੱਗ-ਅਲੱਗ ਸੰਸਥਾ ਤੋਂ ਇਹ ਰਾਸ਼ਨ ਵੰਡਿਆ ਜਾਂਦਾ। ਜਿੰਨੇ ਵੀ ਆਪਣੇ ਧਾਰਮਿਕ ਅਦਾਰੇ ਨੇ ਹਿੰਮਤਪੁਰੇ ਪਿੰਡ ਦੇ, ਸਾਰਿਆਂ ਵਿੱਚੋਂ ਇੱਕ ਇੱਕ ਥਾਂ ਤੇ ਜਾ ਕੇ ਰਾਸ਼ਨ ਵੰਡਦੇ ਨੇ। ਵੀ ਇਹਦਾ ਮਤਲਬ ਇਹ ਆ ਵੀ ਆਪਾਂ ਸਾਰਿਆਂ ਨਾਲ ਹੀ ਸਾਂਝਾ ਪ੍ਰੋਗਰਾਮ ਹੈ, ਸਾਰੇ ਨਗਰ ਦਾ ਸਾਂਝਾ ਪ੍ਰੋਗਰਾਮ ਹੈ, ਕਿਸੇ ਨਾਲ ਆਪਣਾ ਦਵੈਤ ਈਰਖਾ ਨਹੀਂ ਹੈ। ਸਾਰੇ ਸਥਾਨ ਆਪਣੇ ਸਾਂਝੇ ਸਥਾਨ ਨੇ। ਸਾਨੂੰ ਵੀ ਹੁਣ ਦੱਸਿਆ ਵੀ ਉਰੇ ਆਉਣਾ, ਅਸੀਂ ਵੀ ਆਏ ਹਾਂ। ਤਾਂ ਕਰਕੇ ਬਹੁਤ ਵੱਡਾ ਉੱਦਮ ਉਪਰਾਲਾ ਕਰਦੇ ਨੇ ਭਾਈ। ਦਾਸ ਫਤਿਹ ਕਲੱਬ ਦੇ ਸਾਰੇ ਮੈਂਬਰਾਂ ਨੂੰ, ਜੋ ਵਧਾਈ ਦੇ ਪਾਤਰ ਨੇ, ਇਹਨਾਂ ਦਾ ਧੰਨਵਾਦ ਕਰਦਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਏਡੀ ਵੱਡੀ ਸੋਚ ਮਨ ਵਿੱਚ ਰੱਖਣੀ ਬਹੁਤ ਚੰਗੀ ਗੱਲ ਹੈ। ਕਲਯੁਗ ਦਾ ਜ਼ਮਾਨਾ, ਅੱਜ ਕੱਲ੍ਹ ਤਾਂ ਸਕੇ ਨੂੰ ਸਕਾ ਨਹੀਂ ਕਰਦਾ, ਪਰ ਫਿਰ ਵੀ ਏਡਾ ਵੱਡਾ ਮਨ ਵਿੱਚ ਸੋਚ ਰੱਖਣੀ ਆ। ਮੈਂ ਬੇਨਤੀ ਵੀ ਕਰਦਾ ਵੀ NRI ਵੀਰਾਂ ਨੂੰ, ਜਿਵੇਂ ਅੱਜ ਸਰਦਾਰ ਮਨਜੀਤ ਸਿੰਘ ਜੀ ਰਿਟਾਇਰ ਅਫਸਰ ਲੋਹੇਕੇ, ਆਪ ਜੀ ਨੇ ਸੁਣਿਆ ਹੀ ਹੈ, ਉਹਨਾਂ ਬੰਨੀਓਂ ਇਹ ਆਪਦੀ ਕਿਰਤ ਕਮਾਈ ਵਿੱਚੋਂ, ਜਿੱਥੇ ਹੋਰ ਵੀ ਸਾਡੇ ਵੀ ਗੁਰੂ ਘਰਾਂ ਵਿੱਚ, ਹੋਰ ਨਗਰ ਵਿੱਚ ਵੀ ਸਾਂਝੇ ਥਾਂ ਤੇ ਬਹੁਤ ਜ਼ਿਆਦਾ ਉੱਦਮ ਉਪਰਾਲਾ ਕਰਦੇ ਆ। ਅੱਜ ਫਿਰ ਇਹ ਪਰਿਵਾਰ ਬੰਨੀਓਂ ਇਹ ਤਕਰੀਬਨ 9000 ਦਾ ਰਾਸ਼ਨ ਹੁੰਦਾ ਸਾਰਾ, ਇਹ ਪਰਿਵਾਰ ਨੇ ਸਰਦਾਰ ਮਨਜੀਤ ਸਿੰਘ ਜੀ, ਇਹ ਲੋਹੇ ਕੇ ਪਰਿਵਾਰ ਵੱਜਦਾ ਹੈ, ਰਿਟਾਇਰ ਅਫੀਸਰ ਨੇ, ਬੜੇ ਵਿਚਾਰੇ ਚੰਗੇ ਨੇ, ਬੜੇ ਨੇਕ ਇਨਸਾਨ ਨੇ ਤੇ ਹਰ ਇੱਕ ਥਾਂ ਤੇ ਉਸ ਜਿੱਥੇ ਵੀ ਕੋਈ ਆਉਂਦਾ ਹੈ, ਉਹਦੀ ਬਾਂਹ ਫੜਦੇ ਆ। ਉਹਨਾਂ ਬੰਨਿਓ ਰਾਸ਼ਨ ਸੇਵਾ ਹੋਈ ਹੈ, ਦਾਸ ਬੰਨਿਓ, ਸਾਡੇ ਫਤਿਹ ਕਲੱਬ ਦੇ ਸਾਰੇ ਮੈਂਬਰਾਂ ਬੰਨਿਓ, ਉਹਨਾਂ ਦਾ, ਉਹਨਾਂ ਦੇ ਸਾਰੇ ਪਰਿਵਾਰਾਂ ਦਾ, ਬੱਚੇ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ।